ਸਿੰਘ ਮਾਣੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਪੰਜਾਬ। ਆ ਗੋਇੰਦਵਾਲ ਸਾਹਿਬ ਤੋਂ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਦਾ ਤੇਰ੍ਹਵਾਂ ਜਥਾ ਜਿਹੜਾ ਵਾ ਸ਼ੰਭੂ ਮੋਰਚੇ ਵਾਸਤੇ ਰਵਾਨਗੀ ਕਰਨ ਲੱਗਾ। ਇਸ ਵਕਤ ਪੂਰੀ ਗਰਮੀ ਆ, ਗਰਮੀ ਦਾ ਮਾਹੌਲ ਆ। ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਆ ਲਗਾਤਾਰ ਵਾਰੀ ਚੱਲ ਰਹੀ ਸੀ ਵੀਹ ਤਰੀਕ ਤੋਂ ਤੀਹ ਤਰੀਕ ਤੱਕ ਜਿਹੜੀ ਜੁਲਾਈ ਦੀ, ਤੇ ਅੱਜ ਜਿਹੜਾ ਵਾ ਦੂਸਰਾ ਜਥਾ ਜਿਹੜਾ ਵਾ, ਉਸ ਤਰ੍ਹਾਂ ਤੇਰ੍ਹਵਾਂ ਜਥਾ ਵਾ ਸ਼ੰਭੂ ਮੋਰਚੇ ਨੂੰ, ਤੇ ਤਰਨਤਾਰਨ ਦੇ ਜਿਹੜੇ ਵੰਡ ਮੁਤਾਬਕ ਦੂਸਰਾ ਜਥਾ ਜਿਹੜਾ ਵਾ ਗੋਇੰਦਵਾਲ ਸਾਹਿਬ ਤੋਂ ਰਵਾਨਾ ਹੋਣ ਲੱਗਾ ਵਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਆ, ਕੁਝ ਟਰਾਲੀਆਂ ਲੈ ਕੇ ਜਿਹੜਾ ਵਾ ਉਹ ਲੇਟ ਹੁੰਦੇ ਸੀ, ਉਹਨਾਂ ਨੂੰ ਤੋਰ ਘੱਤਿਆ ਵਾ। ਆਹ ਸਾਰੇ ਜਿਹੜੇ ਵਹੀਕਲ ਤੇਜ਼ ਜਾਣ ਵਾਲੇ ਆ, ਵੀਆਈਪੀ ਗੱਡੀਆਂ ਵਾ, ਉਹਨਾਂ ਦੀ ਸੰਗਤ ਜਿਹੜੀ ਇੱਥੇ ਆ, ਕੁਝ ਵੱਡੀ ਗਿਣਤੀ ਸਾਡੇ ਰੇਲਾਂ ਤੇ ਜਾ ਰਹੇ ਆ। ਇਸ ਕਰਕੇ ਅਸੀਂ ਮੋਦੀ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਛੇਤੀ ਤੋਂ ਛੇਤੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ ਉਹਨਾਂ ਨੂੰ ਲਾਗੂ ਕਰਦੇ। ਜਿਹੜੇ ਤੁਸੀਂ ਰਾਜ ਚ ਰਹਿ ਚ ਆ ਰਹੇ ਜੇ, ਉਹਨਾਂ ਤੋਂ ਬਾਜ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਦੁਕਾਨਦਾਰ, ਮੁਲਾਜ਼ਮ, ਸਾਰੇ ਵਰਗ ਜਿਹੜੇ ਆ ਆਪਣੇ ਹੱਕੀ ਮੰਗ ਵਾਸਤੇ ਲਗਾਤਾਰ, ਭਾਵੇਂ ਗਰਮੀ ਹੋਵੇ, ਠੰਡ ਹੋਵੇ, ਜਿੰਨਾ ਮਰਜ਼ੀ ਕੰਮ ਹੋਵੇ, ਲਗਾਤਾਰ ਮੋਰਚੇ ਚੜ੍ਹਦੀ ਕਲਾ 'ਚ ਰੱਖਣਗੇ, ਚੜ੍ਹਦੀ ਕਲਾ 'ਚ ਰਹਿਣਗੇ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤਿਆਰੀਆਂ ਵਾ ਇਹ ਇਸ ਵਕਤ ਹੋਣ ਜਾ ਰਹੀਆਂ, ਲੱਗੇ ਹੋਈ ਤੁਰਨ। ਇਹ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੀ ਗਿਣਤੀ ਤੁਰੇ ਆਉਂਦੇ ਆ ਜੀ। ਸਿੰਘ ਮਾਣੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਪੰਜਾਬ। ਆ ਗੋਇੰਦਵਾਲ ਸਾਹਿਬ ਤੋਂ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਦਾ ਤੇਰ੍ਹਵਾਂ ਜਥਾ ਜਿਹੜਾ ਵਾ ਸ਼ੰਭੂ ਮੋਰਚੇ ਵਾਸਤੇ ਰਵਾਨਗੀ ਕਰਨ ਲੱਗਾ। ਇਸ ਵਕਤ ਪੂਰੀ ਗਰਮੀ ਆ, ਗਰਮੀ ਦਾ ਮਾਹੌਲ ਆ। ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਆ ਲਗਾਤਾਰ ਵਾਰੀ ਚੱਲ ਰਹੀ ਸੀ ਵੀਹ ਤਰੀਕ ਤੋਂ ਤੀਹ ਤਰੀਕ ਤੱਕ ਜਿਹੜੀ ਜੁਲਾਈ ਦੀ, ਤੇ ਅੱਜ ਜਿਹੜਾ ਵਾ ਦੂਸਰਾ ਜਥਾ ਜਿਹੜਾ ਵਾ, ਉਸ ਤਰ੍ਹਾਂ ਤੇਰ੍ਹਵਾਂ ਜਥਾ ਵਾ ਸ਼ੰਭੂ ਮੋਰਚੇ ਨੂੰ, ਤੇ ਤਰਨਤਾਰਨ ਦੇ ਜਿਹੜੇ ਵੰਡ ਮੁਤਾਬਕ ਦੂਸਰਾ ਜਥਾ ਜਿਹੜਾ ਵਾ ਗੋਇੰਦਵਾਲ ਸਾਹਿਬ ਤੋਂ ਰਵਾਨਾ ਹੋਣ ਲੱਗਾ ਵਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਆ, ਕੁਝ ਟਰਾਲੀਆਂ ਲੈ ਕੇ ਜਿਹੜਾ ਵਾ ਉਹ ਲੇਟ ਹੁੰਦੇ ਸੀ, ਉਹਨਾਂ ਨੂੰ ਤੋਰ ਘੱਤਿਆ ਵਾ। ਆਹ ਸਾਰੇ ਜਿਹੜੇ ਵਹੀਕਲ ਤੇਜ਼ ਜਾਣ ਵਾਲੇ ਆ, ਵੀਆਈਪੀ ਗੱਡੀਆਂ ਵਾ, ਉਹਨਾਂ ਦੀ ਸੰਗਤ ਜਿਹੜੀ ਇੱਥੇ ਆ, ਕੁਝ ਵੱਡੀ ਗਿਣਤੀ ਸਾਡੇ ਰੇਲਾਂ ਤੇ ਜਾ ਰਹੇ ਆ। ਇਸ ਕਰਕੇ ਅਸੀਂ ਮੋਦੀ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਛੇਤੀ ਤੋਂ ਛੇਤੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ ਉਹਨਾਂ ਨੂੰ ਲਾਗੂ ਕਰਦੇ। ਜਿਹੜੇ ਤੁਸੀਂ ਰਾਜ ਚ ਰਹਿ ਚ ਆ ਰਹੇ ਜੇ, ਉਹਨਾਂ ਤੋਂ ਬਾਜ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਦੁਕਾਨਦਾਰ, ਮੁਲਾਜ਼ਮ, ਸਾਰੇ ਵਰਗ ਜਿਹੜੇ ਆ ਆਪਣੇ ਹੱਕੀ ਮੰਗ ਵਾਸਤੇ ਲਗਾਤਾਰ, ਭਾਵੇਂ ਗਰਮੀ ਹੋਵੇ, ਠੰਡ ਹੋਵੇ, ਜਿੰਨਾ ਮਰਜ਼ੀ ਕੰਮ ਹੋਵੇ, ਲਗਾਤਾਰ ਮੋਰਚੇ ਚੜ੍ਹਦੀ ਕਲਾ 'ਚ ਰੱਖਣਗੇ, ਚੜ੍ਹਦੀ ਕਲਾ 'ਚ ਰਹਿਣਗੇ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤਿਆਰੀਆਂ ਵਾ ਇਹ ਇਸ ਵਕਤ ਹੋਣ ਜਾ ਰਹੀਆਂ, ਲੱਗੇ ਹੋਈ ਤੁਰਨ। ਇਹ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੀ ਗਿਣਤੀ ਤੁਰੇ ਆਉਂਦੇ ਆ ਜੀ।